ਆਪਾਂ ਅਕਸਰ ਹੀ ਕਹੀਦਾ ਕਿ ਚੰਗੇ ਕਰਮ ਕਰਨੇ ਚਾਹੀਦੇ ਆ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਡਰ ਕੇ ਰਹਿਣਾ ਚਾਹੀਦਾ, ਉਹਦਾ ਨਾਮ ਜਪਣਾ ਚਾਹੀਦਾ, ਉਹਦੇ ਤੇ ਭਰੋਸਾ ਰੱਖਣਾ ਚਾਹੀਦਾ। ਡਰ ਗਲਤ ਕੰਮ ਕਰਨ ਤੋਂ, ਕਿਉਂਕਿ ਪ੍ਰਮਾਤਮਾ ਰਾਜੇ ਤੋਂ ਰੰਕ ਮਿੰਟੋ ਮਿੰਟੀ ਕਰ ਦਿੰਦਾ। ਤੇ ਇਸ ਗੱਲ ਦਾ ਸਬੂਤ ਆ ਅਮਰੀਕਾ ਦੇ ਵਿੱਚ ਲੱਗੀ ਹੋਈ ਅੱਗ। ਦੇਖੋ ਕਿਵੇਂ ਸਾਰੀ ਦੁਨੀਆ ਜਿਹੜੇ ਮਹਿੰਗੇ ਮਹਿੰਗੇ ਮਿਲੀਅਨ ਮਿਲੀਅਨ ਡਾਲਰਾਂ ਦੇ ਘਰਾਂ ਦੇ ਵਿੱਚ ਰਹਿੰਦੇ ਸੀ ਤੇ ਸਾਰੇ ਅੱਜ ਸੜਕ ਦੇ ਉੱਤੇ ਪਏ ਨੇ। ਤੇ ਸੜਕ ਦੇ ਉੱਤੇ ਵੀ ਇਦਾਂ ਪਏ ਨੇ, ਕਿਸੇ ਨੂੰ ਕਿਸੇ ਦੀ ਜਾਤ ਪਾਤ ਨਾਲ ਕੋਈ ਲੈਣ ਦੇਣ ਨਹੀਂ। ਬਸ ਸੀਗਾ ਤਾਂ ਸਿਰਫ ਇੰਨਾ ਹੀ ਵੀ ਸਾਨੂੰ ਇੱਕ ਜਗ੍ਹਾ ਮਿਲ ਜਾਵੇ, ਇੱਕ ਸਪੇਸ ਮਿਲ ਜਾਵੇ, ਅਸੀਂ ਪੈ ਜਾਈਏ। ਇੱਥੇ ਆ ਕੇ ਇਨਸਾਨ ਜਾਤਾਂ ਪਾਤਾਂ ਊਚ ਨੀਚ ਸਭ ਭੁੱਲ ਜਾਂਦਾ। ਫਿਰ ਇਨਸਾਨ ਰੱਬ ਦੇ ਹਾੜੇ ਕੱਢਦਾ ਵੀ ਵਾਹਿਗੁਰੂ ਹੁਣ ਬਚਾ ਲਾ। ਸੋ ਇਸ ਕਰਕੇ ਇਹ ਆਪਾਂ ਨੂੰ ਸਿਖਾਉਣ ਵਾਸਤੇ ਐਗਜ਼ੈਂਪਲਾਂ ਪਰਮਾਤਮਾ ਸੈੱਟ ਕਰਦਾ ਰਹਿੰਦਾ ਟਾਈਮ ਟੂ ਟਾਈਮ। ਇਹਨਾਂ ਨੂੰ ਦੇਖ ਕੇ ਉਸ ਵਾਹਿਗੁਰੂ ਦੇ ਅੱਗੇ ਅਰਦਾਸਾਂ ਕਰਨੀਆਂ ਸ਼ੁਰੂ ਕਰੋ, ਕਿਉਂਕਿ ਆਉਣ ਵਾਲਾ ਟਾਈਮ ਆ ਜਿਹੜਾ ਕੋਈ ਬਾਹਲਾ ਵਧੀਆ ਨਹੀਂ ਹੈਗਾ। ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਰੱਬ ਦਾ ਨਾਂ ਲੈਣ ਦੀ ਵੀ ਇਜਾਜ਼ਤ ਨਹੀਂ ਹੋਣੀ। ਸੋ ਇਸੇ ਕਰਕੇ ਤੁਹਾਨੂੰ ਕਹੀਦਾ ਕਿ ਵਾਹਿਗੁਰੂ ਦਾ ਨਾਂ ਵੱਧ ਤੋਂ ਵੱਧ ਲਿਆ ਕਰੋ। ਜ਼ਿੰਦਗੀ ਸੱਚੀ ਬਹੁਤ ਖੂਬਸੂਰਤ ਆ ਤੇ ਪਰਮਾਤਮਾ ਵੱਲ ਨੂੰ ਜਦੋਂ ਤੁਸੀਂ ਇੱਕ ਪੈਰ ਤੁਰਦੇ ਹੋ ਤਾਂ ਉਹ ਤੁਹਾਡੇ ਵੱਲ ਨੂੰ 100 ਪੈਰ ਤੁਰਦਾ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਕਲਾ ਵਰਤਦੀ ਆ ਤੇ ਚਮਤਕਾਰ ਹੁੰਦੇ ਨੇ। ਤੁਸੀਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਤੁਸੀਂ ਕੁਛ ਵੀ ਨਾਮ ਰੱਖਿਆ ਹੋਇਆ ਉਸ ਪਰਮਾਤਮਾ ਦਾ, ਆਪਣਾ ਨਾਮ ਜਪੋ, ਜਿਉਂਦੇ ਵਸਦੇ ਰਹੋ। ਧੰਨਵਾਦ।